ਸ਼ੁਰੂ ਤੋਂ ਹੀ ਇੱਕ ਝਿਜਕ ਰਹੀ, ਮਨ ਵਿੱਚ ਸਹਿਮ ਰਿਹਾ, ਇੱਕ ਡਰ ਜਿਹਾ ਕਿ ਲੋਕ ਕੀ ਕਹਿਣਗੇ, ਅਗਰ ਅਸੀਂ ਇਹ ਕਰ ਲਿਆ ਤਾਂ ਲੋਕ ਕੀ ਕਹਿਣਗੇ, ਸ਼ਾਇਦ ਲੋਕਾਂ ਨੂੰ ਚੰਗਾ ਨਾ ਲੱਗੇ, ਇਸ ਲਈ ਉਹ ਕੁਝ ਨਹੀਂ ਕੀਤਾ ਜੋ ਮਨ ਵਿੱਚ ਆਇਆ, ਜੋ ਕਰਨਾ ਚਾਹਿਆ ਉਹ ਨਹੀਂ ਕੀਤਾ। ਰੁਕ ਗਏ, ਝੱਕ ਗਏ, ਝਿਜਕ ਗਏ ਔਰ ਇਹ ਝਿਜਕ ਸਾਡੇ ਹਰ ਫੈਸਲੇ ਉੱਤੇ ਹਾਵੀ ਰਹੀ। ਜ਼ਿੰਦਗੀ ਦੇ ਫੈਸਲੇ ਨਾ ਕਰ ਸਕੇ ਜੋ ਕਰਨੇ ਚਾਹੀਦੇ ਸੀ। ਹਮੇਸ਼ਾ ਇਹੋ ਸੋਚਿਆ, ਜਿਨ੍ਹਾਂ ਦੀ ਉਂਗਲ ਫੜ ਕੇ ਤੁਰੇ ਉਹਨਾਂ ਨੇ ਸਮਝਾਇਆ ਕਿ ਦੇਖੋ, ਲੋਕ ਕੀ ਕਹਿਣਗੇ। 70 ਸਾਲ ਦੀ ਉਮਰ ਤੱਕ ਮੈਂ ਉਹਨਾਂ ਲੋਕਾਂ ਨੂੰ ਲੱਭਦਾ ਰਿਹਾ ਜਿਨ੍ਹਾਂ ਬਾਰੇ ਸੁਣਿਆ ਸੀ ਕਿ ਲੋਕ ਕੀ ਕਹਿਣਗੇ। ਮੈਨੂੰ ਕਿਤੇ ਨਹੀਂ ਮਿਲੇ ਉਹ ਲੋਕ, ਕਿਤੇ ਨਹੀਂ ਲੱਭੇ ਉਹ ਲੋਕ ਜਿਨ੍ਹਾਂ ਬਾਰੇ ਸੁਣਦੇ ਸਾਂ ਕਿ ਲੋਕ ਕੀ ਕਹਿਣਗੇ। ਵਿਦੇਸ਼ ਵਿੱਚ ਇੱਕ ਨਰਸ ਨੂੰ ਇੱਕ ਅਜਿਹੇ ਵਾਰਡ ਵਿੱਚ ਲਗਾਇਆ ਗਿਆ ਜਿੱਥੇ ਜੀਵਨ ਦੀਆਂ ਅੰਤਮ ਘੜੀਆਂ ਗਿਣਦੇ ਮਰੀਜ਼ਾਂ ਨੂੰ ਰੱਖਿਆ ਗਿਆ। ਉਹ ਲਾਇਲਾਜ ਬਿਮਾਰੀਆਂ ਨਾਲ ਪੀੜਤ ਸਨ, ਬੁਢਾਪਾ ਸੀ। ਉਹ ਜਦੋਂ ਜੀਵਨ ਦੇ ਆਖਰੀ ਪਲਾਂ ਵਿੱਚ ਸਨ ਤਾਂ ਉਸ ਨਰਸ ਨੇ ਉਹਨਾਂ ਨੂੰ ਪੁੱਛਿਆ ਕਿ ਉਹ ਜ਼ਿੰਦਗੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਨੇ, ਉਹ ਜ਼ਿੰਦਗੀ ਬਾਰੇ ਕੀ ਸੋਚਦੇ ਨੇ, ਜੋ ਕੁਝ ਉਹਨਾਂ ਨੇ ਪਾਇਆ, ਹੰਢਾਇਆ, ਉਸ ਬਾਰੇ ਉਹਨਾਂ ਦਾ ਕੀ ਖਿਆਲ ਹੈ। ਉਹਨਾਂ ਸਭ ਨੇ ਕਿਹਾ ਕਿ ਉਹਨਾਂ ਨੂੰ ਅਫਸੋਸ ਹੈ ਕਿ ਉਹ ਜਾਂਦੀ ਵਾਰੀ ਜਿਸ ਤਰ੍ਹਾਂ ਜਿੰਨੀ ਜ਼ਿੰਦਗੀ, ਜਿੰਨੇ ਪਲ, ਜਿੰਨੇ ਸਾਲ ਉਹਨਾਂ ਨੂੰ ਮਿਲੇ ਸਨ, ਉਹ ਉਹ ਕੁਝ ਨਹੀਂ ਕਰ ਸਕੇ ਜੋ ਕਰਨਾ ਚਾਹੁੰਦੇ ਸੀ। ਉਹਨਾਂ ਹਮੇਸ਼ਾ ਪਰਵਾਹ ਕੀਤੀ ਲੋਕਾਂ ਦੀ ਕਿ ਲੋਕ ਕੀ ਕਹਿਣਗੇ, ਸਮਾਜ ਕੀ ਆਖੇਗਾ, ਔਰ ਇਸੇ ਗੱਲ ਤੋਂ ਹੀ ਉਹ ਉਹ ਕੁਝ ਨਹੀਂ ਕਰ ਸਕੇ ਜੋ ਉਹ ਕਰਨਾ ਚਾਹੁੰਦੇ ਸਨ। ਉਹਨਾਂ ਨੂੰ ਪੁੱਛਿਆ ਗਿਆ ਕਿ ਜੇ ਦੁਬਾਰਾ ਜੀਵਨ ਮਿਲਿਆ ਤਾਂ ਫਿਰ ਕੀ ਕਰੋਗੇ? ਤਾਂ ਉਹਨਾਂ ਦਾ ਜਵਾਬ ਸੀ ਕਿ ਜੇ ਦੁਬਾਰਾ ਜੀਵਨ ਮਿਲਿਆ ਤਾਂ ਫਿਰ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਾਂਗਾ। ਮੈਂ ਲੋਕਾਂ ਦੀ ਪਰਵਾਹ ਬਿਲਕੁਲ ਨਹੀਂ ਕਰਾਂਗਾ, ਉਹਨਾਂ ਲੋਕਾਂ ਦੀ ਬਿਲਕੁਲ ਨਹੀਂ ਕਰਾਂਗਾ ਜਿਨ੍ਹਾਂ ਬਾਰੇ ਸੁਣਿਆ ਗਿਆ ਕਿ ਉਹ ਕੀ ਕਹਿਣਗੇ। ਲੋਕ ਜੋ ਮਰਜ਼ੀ ਕਹਿਣ। ਸੱਚ ਜਾਣਿਓ, ਲੋਕ ਕੁਝ ਵੀ ਨਹੀਂ ਕਹਿੰਦੇ। ਉਹਨਾਂ ਕੋਲ ਵਕਤ ਹੀ ਕਿੱਥੇ ਹੁੰਦਾ ਕਿ ਉਹ ਤੁਹਾਡੇ ਬਾਰੇ ਸੋਚਣ। ਇਸ ਲਈ ਨੌਜਵਾਨੋ, ਦੋਸਤੋ, ਨੌਜਵਾਨੋ, ਦੋਸਤੋ, ਉਹ ਕੁਝ ਕਰੋ ਜੋ ਤੁਸੀਂ ਕਰਨਾ ਚਾਹੁੰਦੇ ਹੋ। ਉਵੇਂ ਕਰੋ ਜਿਵੇਂ ਤੁਸੀਂ ਕਰਨਾ ਚਾਹੁੰਦੇ ਹੋ। ਆਪਣੇ ਸਾਰੇ ਫੈਸਲੇ ਆਪਣੇ ਮਾਲਕ ਬਣ ਕੇ ਲਓ। ਇਹ ਜ਼ਿੰਦਗੀ ਤੁਹਾਡੀ ਹੈ, ਕਿਸੇ ਹੋਰ ਦੀ ਨਹੀਂ। ਤੁਸੀਂ ਜੀਣੀ ਹੈ, ਕਿਸੇ ਹੋਰ ਨੇ ਨਹੀਂ। ਇੱਕ ਵਾਰੀ ਮਿਲੀ ਹੈ, ਦੁਬਾਰਾ ਨਹੀਂ ਮਿਲਣੀ। ਦੁਬਾਰਾ ਆਉਣਾ ਜਾਂ ਨਹੀਂ ਆਉਣਾ, ਜਿੰਨੇ ਸਾਲ ਮਿਲੇ, ਜਿੰਨੇ ਵਰ੍ਹੇ ਮਿਲੇ, ਆਪਣੇ ਮਨ ਨਾਲ ਜੀਓ, ਆਪਣੇ ਦਿਲ ਨਾਲ ਜੀਓ, ਆਪਣੇ ਜੀ ਨਾਲ ਜੀਓ। ਜਿੱਦਾਂ ਜੀ ਕਰਦਾ ਉਸ ਤਰ੍ਹਾਂ ਜੀਓ। ਆਪਣੇ ਫੈਸਲੇ ਸੋਚ ਸਮਝ ਕੇ ਕਰੋ, ਸੋਚੋ ਤੇ ਸਮਝੋ। ਆਪਣੇ ਆਉਣ ਵਾਲੇ ਭਵਿੱਖ ਲਈ ਚੰਗਾ ਬੀਜੋ ਤਾਂ ਚੰਗਾ ਮਿਲੇਗਾ। ਔਰ ਚੰਗਾ ਬੀਜਣ ਦੇ ਲਈ ਚੰਗਾ ਕੰਮ ਕਰੋ, ਚੰਗਾ ਸੋਚੋ, ਵਧੀਆ ਕਰੋ। ਜਿੰਨਾ ਟਾਈਮ, ਜਿਹੜਾ ਕੰਮ, ਜਿਹੜਾ ਜੋ ਵੀ ਤੁਹਾਡੇ ਹਿੱਸੇ ਹੱਥ ਆਇਆ, ਉਸ ਨੂੰ ਚੰਗੀ ਤਰ੍ਹਾਂ ਕਰੋ, ਵਧੀਆ ਢੰਗ ਨਾਲ ਕਰੋ। ਇਸ ਤਰ੍ਹਾਂ ਕਰੋ ਕਿ ਉਹੋ ਜਿਹਾ ਕੰਮ ਕਿਤੇ ਹੋਰ ਹੋਣਾ ਸੰਭਵ ਹੀ ਨਾ ਹੋਵੇ। ਜਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ, ਉਹ ਹੋਰ ਕੋਈ ਨਾ ਕਰ ਸਕੇ। ਇਸ ਲਈ ਆਪਣੀ ਪੂਰੀ ਵਾਹ ਲਾ ਦਿਓ ਆਪਣੇ ਹਰ ਪਲ ਲਈ, ਆਪਣੇ ਹਰ ਮਿੰਟ ਲਈ, ਆਪਣੀ ਹਰ ਗੱਲ ਲਈ, ਔਰ ਆਪਣੀ ਮਰਜ਼ੀ ਦੇ ਮਾਲਕ ਆਪ ਬਣੋ। ਸਿਤਾਰੇ ਬਣ ਕੇ ਨਾ ਚਮਕੋ, ਸਿਤਾਰੇ ਬਣ ਕੇ ਚਮਕਣ ਦੀ ਆਸ ਨਾ ਰੱਖੋ, ਪਰ ਆਪਣੀ ਯੂਨੀਵਰਸ ਦਾ ਆਪ ਸੂਰਜ ਬਣੋ। ਆਪਣੀ ਯੂਨੀਵਰਸ ਦਾ ਸੂਰਜ ਬਣੋ। ਆਪਣੇ ਆਸਮਾਨ ਵਿੱਚ ਆਪ ਚਮਕੋ, ਆਪਣੇ ਚਾਨਣ ਵਿੱਚ ਰਹੋ, ਆਪਣੀ ਜ਼ਿੰਦਗੀ ਨੂੰ ਆਪਣੇ ਢੰਗ ਨਾਲ ਜੀਓ, ਆਪਣੀ ਜ਼ਿੰਦਗੀ ਦੇ ਮਾਲਕ ਬਣੋ, ਆਪਣੀ ਹੋਣੀ ਦੇ ਮਾਲਕ ਬਣੋ। ਇਹ ਹੋਣੀ ਦੇ ਮਾਲਕ ਬਣਨਾ ਹੀ ਤੁਹਾਡੀ ਜ਼ਿੰਦਗੀ ਦਾ ਅਸਲੀ ਮਨੋਰਥ ਹੋਣਾ ਚਾਹੀਦਾ ਹੈ। ਕਿਸੇ ਦੀ ਪਰਵਾਹ ਨਾ ਕਰੋ, ਕੋਈ ਕੁਝ ਨਹੀਂ ਕਹਿੰਦਾ। ਕੋਈ ਤੁਹਾਡੇ ਦੁੱਖ ਵਿੱਚ ਹੋਵੋਗੇ, ਤੁਹਾਡਾ ਕੋਈ ਦੁੱਖ ਵੰਡਾਉਣ ਨਹੀਂ ਆਏਗਾ, ਤੁਹਾਡੇ ਵਗਦੇ ਹੰਝੂ ਪੂੰਝਣ ਨਹੀਂ ਆਏਗਾ, ਤੁਹਾਡੇ ਜ਼ਖਮਾਂ ਤੇ ਕੋਈ ਮਰਹਮ ਲਾਉਣ ਨਹੀਂ ਆਏਗਾ। ਕਿਸੇ ਨੂੰ ਕੋਈ ਪਰਵਾਹ ਨਹੀਂ ਤੁਹਾਡੀ। ਇਸ ਕਰਕੇ ਤੁਸੀਂ ਵੀ ਕਿਸੇ ਦੀ ਪਰਵਾਹ ਨਾ ਕਰੋ, ਸਿਰਫ ਆਪਣੇ ਮਨ ਦੀ ਕਰੋ। ਜੋ ਆਪਣੇ ਮਨ ਵਿੱਚ ਆਉਂਦਾ ਉਹ ਕਰੋ ਔਰ ਆਪਣੇ ਮਨ ਦੇ ਨਾਲ ਜੀਓ, ਆਪਣੇ ਦਿਲ ਨਾਲ ਜੀਓ, ਆਪਣੇ ਖਾਹਿਸ਼ਾਂ ਨਾਲ ਜੀਓ। ਜੋ ਕੁਝ ਤੁਸੀਂ ਕਰਨਾ ਚਾਹੁੰਦੇ ਹੋ ਉਹ ਕਰੋ। ਇਸ ਵਿੱਚ ਕਿਸੇ ਕਿਸਮ ਦੀ ਝਿਜਕ ਨਾ ਰੱਖੋ। ਕਿਸੇ ਫੈਸਲੇ ਉੱਤੇ ਕੋਈ ਝਿਜਕ, ਕੋਈ ਸਮਾਜ ਦਾ ਪ੍ਰੈਸ਼ਰ, ਜਿਸ ਨੂੰ ਸੋਸਾਇਟਲ ਪ੍ਰੈਸ਼ਰ ਕਹਿੰਦੇ ਨੇ, ਆਪਣੇ ਸਾਹਮਣੇ ਨਾ ਆਉਣ ਦਿਓ। ਕੋਈ ਤੁਹਾਡੇ ਰਾਹ 'ਚ ਰੋੜਾ ਨਾ ਬਣੇ। ਆਪਣਾ ਰਸਤਾ ਆਪ ਚੁਣੋ, ਆਪਣੇ ਰਸਤੇ ਆਪ ਤੁਰੋ। ਇਹੋ ਹੀ ਮੇਰਾ ਅੱਜ ਦਾ ਸੁਨੇਹਾ ਹੈ। Thank you.